ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵੀਡੀਓ ਮੈਂ ਪਿੱਛੇ ਹੇਮਕੁੰਟ ਦੇ ਸੰਬੰਧ ਵਿੱਚ ਆਪ ਸੰਗਤਾਂ ਦੇ ਨਾਲ ਸਾਂਝੀ ਕਰ ਚੁੱਕਾ ਹਾਂ ਬਈ ਹੇਮਕੁੰਟ ਦੇ ਨਾਲ ਸਾਡਾ ਲੈਣ ਦੇਣ ਕੀ, ਅਸੀਂ ਜਾਈਏ ਤੇ ਕਿਉਂ ਜਾਈਏ। ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦੇ ਨਾਲ, ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ ਦੇ ਨਾਲ ਉਹ ਕਹਾਣੀ ਨੂੰ ਜੋੜਿਆ ਜਾ ਰਿਹਾ ਹੈ ਕਿ ਉੱਥੇ ਤਪੱਸਿਆ ਕਰਦੇ ਰਹੇ। ਮੈਂ ਉਸ ਵੀਡੀਓ ਦੇ ਅੰਦਰ ਇਹ ਦਲੀਲਾਂ ਰੱਖੀਆਂ ਸਨ ਕਿ ਐਸੇ ਜਨਮ ਦੇ ਅੰਦਰ, ਐਸੇ ਜ਼ਿੰਦਗੀ ਦੇ ਅੰਦਰ ਭਾਈ ਲਹਿਣਾ ਜੀ ਕਿਤੇ ਹੋਰ ਜਾਂਦੇ ਰਹੇ, ਅਸੀਂ ਉਸ ਜਗ੍ਹਾ ਤੇ ਨਹੀਂ ਜਾਂਦੇ, ਜਾਣਾ ਵੀ ਨਹੀਂ ਚਾਹੀਦਾ। ਗੁਰੂ ਅਮਰਦਾਸ ਸਾਹਿਬ ਗੁਰੂ ਬਣਨ ਤੋਂ ਪਹਿਲਾਂ ਗੰਗਾ ਤੇ ਜਾਂਦੇ ਰਹੇ, ਇਸ਼ਨਾਨ ਕਰਦੇ ਰਹੇ, ਤੇ ਜ਼ਰੂਰੀ ਨਹੀਂ ਹੈ ਵੀ ਅਸੀਂ ਗੰਗਾ ਤੇ ਜਾਈਏ, ਇਸ਼ਨਾਨ ਕਰੀਏ ਤੇ ਤਾਂ ਸਾਡੀ ਰਹਿ ਆਉਂਦੀ ਹੈ। ਅਸੀਂ gurbani ਦੇ ਨਾਲ ਕਿਉਂ ਨਹੀਂ ਜੁੜਦੇ? ਜਿਹੜੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ, ਗੁਰੂ ਅੰਗਦ ਸਾਹਿਬ ਦੀ ਬਾਣੀ, ਗੁਰੂ ਅਮਰਦਾਸ ਸਾਹਿਬ ਦੀ ਬਾਣੀ ਜਾਂ ਬਾਕੀ ਗੁਰੂ ਸਾਹਿਬਾਨਾਂ ਦੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਸਾਹਿਬ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ, ਇਹਦੇ ਨਾਲ ਅਸੀਂ ਕਿਉਂ ਨਹੀਂ ਜੁੜਦੇ? ਭਗਤਾਂ ਦੀ ਬਾਣੀ ਦੇ ਨਾਲ ਅਸੀਂ ਕਿਉਂ ਨਹੀਂ ਜੁੜਦੇ? ਸਾਨੂੰ ਤੇ ਭਰਮ ਭੁਲੇਖੇ ਵਿੱਚ ਪੈਣਾ ਹੀ ਨਹੀਂ ਚਾਹੀਦਾ। ਅਸੀਂ ਕਿਤੇ ਜਾਈਏ ਤਾਂ ਜਾਈਏ ਜੇ ਸਾਡੀ ਘਰ ਬੈਠਿਆਂ ਲੋੜ ਪੂਰੀ ਨਾ ਹੁੰਦੀ ਹੋਵੇ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਹੈ, ਉੱਥੇ ਜਾ ਕੇ, ਸਾਡੇ ਪਿੰਡ ਦਾ ਗੁਰਦੁਆਰਾ ਹੈ, ਸ਼ਹਿਰ ਦਾ ਗੁਰਦੁਆਰਾ ਹੈ, ਦੂਜਾ ਗੁਰਦੁਆਰਾ ਹੈ, ਉੱਥੇ ਜਾ ਕੇ ਪੜ੍ਹ ਕੇ, ਸੁਣ ਕੇ, ਆਪਣੇ ਤੇ ਅਪਲਾਈ ਕਰਕੇ ਸਾਡੀ ਘਾਟ ਪੂਰੀ ਨਾ ਹੋਵੇ ਤਾਂ ਤੇ ਅਸੀਂ ਥਾਂ ਥਾਂ ਤੇ ਜਾਈਏ। ਤੇ ਜੇ ਸਾਨੂੰ ਘਰ ਬੈਠਿਆਂ ਸਭ ਕੁਝ ਮਿਲਦਾ ਹੈ ਤੇ ਫਿਰ ਜਾਈਏ ਕਿਉਂ? ਊਹਾਂ ਤਉ ਜਾਈਏ ਜੋ ਈਹਾਂ ਨਾ ਹੋਏ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਕ ਹੈ ਵੀ ਉੱਥੇ ਜਾਈਏ ਕਿਸ ਕਾਰਨ। ਖੈਰ, ਉਹ ਇੱਕ ਵਿਸ਼ਾ ਵੱਖਰਾ ਹੈ। ਅੱਜ ਮੈਂ ਕੁਝ ਕੁ ਗੱਲਾਂ ਹੇਮਕੁੰਟ ਦੇ ਸੰਬੰਧ ਵਿੱਚ ਫੇਰ ਤੁਹਾਡੇ ਸਾਹਮਣੇ ਲੈ ਕੇ ਆਇਆ। ਉਹ ਇਹ ਹੈ ਕਿ ਰੱਬ ਨੇ ਝੂਠੀ ਕਹਾਣੀ ਦੇ ਮੁਤਾਬਕ, ਕੂੜ ਗ੍ਰੰਥਾਂ ਦੇ ਮੁਤਾਬਕ ਰੱਬ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਸੱਦਿਆ। ਵੇਖੋ, ਮੈਂ ਲਫ਼ਜ਼ ਵਰਤ ਰਿਹਾ ਗੁਰੂ ਗੋਬਿੰਦ ਸਿੰਘ ਜੀ, ਪਰ ਜਦੋਂ ਦੀ ਕਹਾਣੀ ਸੁਣਾਈ ਜਾ ਰਹੀ ਹੈ ਉਹਦਾ ਨਾਂ ਸੀ ਦੁਸ਼ਟ ਦਮਨ। ਕਹਾਣੀ ਦੇ ਅਨੁਸਾਰ ਬਈ ਦੁਸ਼ਟ ਦਮਨ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ, ਪ੍ਰਮਾਤਮਾ ਨੇ ਸੱਦਿਆ ਔਰ ਸੱਦ ਕੇ ਕਿਹਾ ਵੀ ਮੈਂ ਅੱਜ ਤੋਂ ਪਹਿਲਾਂ ਜਿੰਨੇ ਲੋਕ ਧਰਤੀ ਤੇ ਭੇਜੇ, ਜਿਹੜੇ ਪੈਗੰਬਰ ਲੋਕ ਸਨ, ਉਹਨਾਂ ਨੇ ਆਪਣਾ ਆਪਣਾ ਨਾਂ ਜਪਾਇਆ, ਜਿਹਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦਾ ਜ਼ਿਕਰ ਵੀ ਆਉਂਦਾ ਹੈ, ਕੁਝ ਹੋਰ ਪੈਗੰਬਰੀ ਪੁਰਸ਼ਾਂ ਦਾ ਜ਼ਿਕਰ ਆਉਂਦਾ ਹੈ, ਪਰ ਜਿਹੜੇ ਕੇਵਲ ਦੂਸਰੇ ਪਾਸੇ ਇਸ਼ਟ ਦੇ ਨਾਲ ਸੰਬੰਧ ਰੱਖਦੇ ਨੇ ਉਹਨਾਂ ਪੈਗੰਬਰਾਂ ਦਾ ਨਾਂ ਆ ਰਿਹਾ। ਖੈਰ, ਉਹਦੇ ਵਿੱਚ ਆਉਂਦਾ ਹੈ ਵੀ ਸਭ ਆਪਣੀ ਆਪਣੀ ਉਰਜਾਨਾ, ਪਾਰ ਬ੍ਰਹਮ ਕਾਹੂ ਨਾ ਪਛਾਨਾ। ਸਾਰਿਆਂ ਨੇ ਆਪਣੀ ਆਪਣੀ ਧੌਂਸ ਜਮਾਈ, ਆਪਣਾ ਆਪਣਾ ਨਾਂ ਜਪਾਇਆ, ਮੈਨੂੰ ਕਿਸੇ ਨੇ ਪਛਾਣਿਆ ਨਹੀਂ। ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਂ ਤਪ ਸਾਧਨਾ ਦੇ ਅੰਦਰ ਸੀ, ਮੈਨੂੰ ਐਵੇਂ ਕਹਿ ਕੇ ਰੱਬ ਜੀ ਨੇ ਕੋਲ ਬੁਲਾਇਆ ਤੇ ਮੈਨੂੰ ਧਰਤੀ ਦੇ ਉੱਤੇ ਭੇਜ ਦਿੱਤਾ।
ਨੰਬਰ 1 ਦੇ ਉੱਤੇ ਮੈਂ ਪਿਛਲੀ ਵੀਡੀਓ ਵਿੱਚ ਵੀ ਸਵਾਲ ਕੀਤਾ ਸੀ ਵੀ ਹੇਮਕੁੰਟ ਅੱਜ ਵੀ ਉੱਤਰਾਖੰਡ ਦੇ ਅੰਦਰ ਹੈ, ਜਿਹੜਾ ਪਹਿਲਾਂ ਯੂਪੀ ਸਟੇਟ ਵਿੱਚ ਹੁੰਦਾ ਸੀ। ਉਹ ਕਿਹੜੀ ਦੂਜੀ ਗਲੈਕਸੀ ਦੀ ਗੱਲ ਏ, ਦੂਜੇ ਲੋਕ ਦੀ ਗੱਲ ਏ ਜਾਂ ਹੋਰ ਕਿਸੇ ਉਹ ਚੰਨ ਤਾਰਿਆਂ ਤੋਂ ਅੱਗੇ ਦੀ ਗੱਲ ਏ ਵੀ ਉੱਥੇ ਬਹਿ ਕੇ ਭਗਤੀ ਕੀਤੀ ਜਾ ਰਹੀ ਸੀ ਤੇ ਰੱਬ ਨੇ ਉੱਥੋਂ ਬੁਲਾਇਆ? ਇਸੇ ਜ਼ਮੀਨ ਦੇ ਉੱਤੇ, ਇਸੇ ਧਰਤੀ ਦੇ ਉੱਤੇ ਤੇ ਉਹ ਹੇਮਕੁੰਡ, ਅਖੌਤੀ ਹੇਮਕੁੰਡ ਹੈ ਨਾ, ਹੋਰ ਕਿਸੇ ਦੂਸਰੀ ਜਗ੍ਹਾ ਤੇ ਨਹੀਂ। ਦੂਜੀ ਗੱਲ, ਦਸਮ ਗ੍ਰੰਥ ਇਹ ਕਹਿੰਦਾ ਹੈ ਵੀ ਜਿੰਨੇ ਭੇਜੇ ਗਏ ਉਹਨਾਂ ਪੈਗੰਬਰਾਂ ਨੇ ਆਪਣਾ ਆਪਣਾ ਨਾਮ ਜਪਾਇਆ। ਤੇ ਮੈਂ ਬੜਾ ਹੈਰਾਨ ਹੋਇਆ ਵੀ ਕੈਸਾ ਰੱਬ ਹੈ ਜਿਹਦੇ ਨਾਲ ਵਾਰ-ਵਾਰ ਠੱਗੀ ਹੁੰਦੀ ਰਹੀ। ਪਹਿਲੀ ਗੱਲ ਤੇ ਠੱਗਿਆ ਉਹ ਜਾਂਦਾ ਹੈ ਜਿਹੜਾ ਅਣਜਾਣ ਹੋਵੇ, ਠੱਗਿਆ ਉਹ ਜਾਂਦਾ ਹੈ ਜਿਹੜਾ ਕਿਸੇ ਸਬਜੈਕਟ ਦੇ ਅੰਦਰ ਕਮਜ਼ੋਰ ਹੋਵੇ, ਠੱਗਿਆ ਉਹ ਜਾਂਦਾ ਹੈ ਜਿਹੜਾ ਕਿਸੇ ਵਿਸ਼ੇ ਦੇ ਉੱਤੇ ਜਾਂ ਕਿਸੇ ਰਾਹ ਦੇ ਉੱਤੇ ਅਣਜਾਣ ਹੋਵੇ। ਤੇ ਜਿਹਨੂੰ ਆਪਾਂ ਰੱਬ ਕਹਿੰਦੇ ਆ, ਜਿਹਨੂੰ ਅੰਤਰਯਾਮੀ ਕਹਿੰਦੇ ਆ, ਜਿਹਨੂੰ ਘਟ ਘਟ ਕੇ ਅੰਤਰ ਕੀ ਜਾਣਤ ਵਾਲਾ ਕਹਿੰਦੇ ਆ, ਜਿਹਨੂੰ ਇਹ ਕਹਿੰਦੇ ਆ ਕਿ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਜਿਹਨੂੰ ਆਪਾਂ ਤਰਲੋਕੀ ਨਾਥ ਕਹਿੰਦੇ ਆ, ਜਿਹੜਾ ਘਟ ਘਟ ਮੈਂ ਹਰਜੂ ਬਸੈ ਸੰਤਨ ਕਹਿਓ ਪੁਕਾਰ ਕਹਿੰਦੇ ਆ, ਕਮਾਲ ਦੀ ਗੱਲ ਹੈ ਵੀ ਉਹਦੇ ਨਾਲ ਵੀ ਠੱਗੀ ਹੋ ਗਈ। ਤੇ ਜੇ ਇਹੋ ਜਿਹੇ ਰੱਬ ਦੇ ਨਾਲ ਠੱਗੀ ਹੁੰਦੀ ਤੇ ਉਸ ਰੱਬ ਦੇ ਨਾਲ ਸਾਡਾ ਲੈਣਾ ਦੇਣਾ ਕੀ? ਸਾਡਾ ਉਹ ਰੱਬ ਨਹੀਂ ਜਿਹਦੇ ਨਾਲ ਠੱਗੀ ਹੋਈ, ਸਾਡਾ ਤੇ ਉਹ ਰੱਬ ਹੈ ਜਿਹੜਾ ਲੂੰ ਲੂੰ ਦੇ ਅੰਦਰ, ਜ਼ਰੇ ਜ਼ਰੇ ਦੇ ਅੰਦਰ ਸਮਾਇਆ ਹੈ। ਜਿਹੜਾ ਰੱਬ ਜਿਹਦੇ ਵਾਸਤੇ ਭਗਤ ਜੀ ਕਹਿੰਦੇ ਨੇ ਵਸੀ ਰੱਬ ਹਿਆਲੀਏ ਬਾਹਰ ਕਿਆ ਢੂੰਡੇ, ਸਾਡਾ ਉਸ ਰੱਬ ਦੇ ਨਾਲ ਲੈਣ ਦੇਣ। ਜਿਸ ਰੱਬ ਲਈ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ ਕਿ ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਸਾਡਾ ਉਸ ਰੱਬ ਦੇ ਨਾਲ ਲੈਣ ਦੇਣ ਹੈ। ਉਸ ਰੱਬ ਨੂੰ ਅਸੀਂ ਕੀ ਕਰਨਾ ਜਿਹਦੇ ਨਾਲ ਖੁਦ ਦੇ ਨਾਲ ਠੱਗੀ ਹੋ ਰਹੀ। ਖੈਰ, ਕਹਾਣੀਕਾਰ ਦੇ ਮੁਤਾਬਕ ਰੱਬ ਦੇ ਨਾਲ ਵਾਰ-ਵਾਰ ਠੱਗੀ ਹੁੰਦੀ ਰਹੀ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਕਈ ਵਾਰ ਉਹਨੇ ਪੈਗੰਬਰ ਭੇਜੇ ਨੇ ਤੇ ਕਈ ਵਾਰ ਉਹਦੇ ਨਾਲ ਠੱਗੀ ਹੋਈ। ਤੇ ਅਖੀਰੀ ਉਹਨੇ ਫਿਰ ਦੁਸ਼ਟ ਦਮਨ ਨੂੰ ਆਪਣੇ ਕੋਲ ਬੁਲਾਇਆ ਤੇ ਆਪਣਾ ਜਿਹੜਾ ਦੁੱਖੜਾ ਹੈ ਨਾ, ਉਹ ਦੁਸ਼ਟ ਦਮਨ ਦੇ ਸਾਹਮਣੇ ਰੱਖਿਆ। ਉਹਨੂੰ ਆਖਿਆ ਵੀ ਮੈਂ ਜਿੰਨੇ ਭੇਜੇ ਨੇ, ਜ਼ਮੀਨ ਤੇ ਘੱਲੇ ਨੇ, ਉਹਨਾਂ ਨੇ ਆਪਣਾ ਨਾਂ ਜਪਾਇਆ, ਆਪਣੇ ਆਪਣੇ ਪੰਥ ਚਲਾਏ, ਆਪਣੇ ਆਪਣੇ ਧਰਮ ਚਲਾਏ, ਤੂੰ ਜਾ ਮੇਰਾ ਨਾਂ ਜਪਾ। ਮੈਂ ਇੱਥੇ ਇੱਕ ਗੱਲ ਕਹਿਣਾ ਵੀ ਜਿਹੜੇ ਨੌ ਗੁਰੂ ਸਾਹਿਬ, ਸਾਡੀ ਆਪਣੀ ਆਪਣੀ ਗੱਲ ਕਰ ਲਈਏ, ਸਿੱਖ ਧਰਮ ਦੀ ਗੱਲ ਕਰ ਲਈਏ, ਇਸ ਪੰਥ ਦੀ ਮਾਰਗ ਦੀ ਗੱਲ ਕਰ ਲਈਏ, ਗੁਰੂ ਨਾਨਕ ਸਾਹਿਬ ਜੀ ਦੇ ਵਾਸਤੇ ਆਉਂਦਾ ਹੈ ਕਿ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲਿਆਂ ਵਾਸਤੇ ਗੱਲ ਨਹੀਂ ਹੈ, ਉਦਾਸੀਆਂ ਵਾਸਤੇ ਗੱਲ ਨਹੀਂ ਹੈ। ਨਿਰਮਲ ਪੰਥ ਮੈਲ ਤੋਂ ਰਹਿਤ। ਖੈਰ, ਮੈਂ ਹੈਰਾਨ ਹੋਇਆ ਵੀ ਗੁਰੂ ਨਾਨਕ ਸਾਹਿਬ ਜੀ ਉਮਤ ਨੂੰ ਜਨਮ ਦੇਣ ਵਾਲੇ ਨੇ, ਸਿੱਖ ਧਰਮ ਦੇ ਬਾਨੀ ਨੇ, ਪਹਿਲੇ ਗੁਰੂ ਨੇ, ਉਹਨਾਂ ਤੋਂ ਅੱਗੇ ਗੱਲ ਤੁਰੀ। ਦੁਸ਼ਟ ਦਮਨ ਗੁਰੂ ਗੋਬਿੰਦ ਸਿੰਘ ਤੇ 10ਵੇਂ ਥਾਂ ਤੇ ਆਉਂਦੇ ਨੇ। ਉਹਨਾਂ ਦਾ ਦੁਸ਼ਟ ਦਮਨ, ਸਾਡਾ ਗੁਰੂ ਗੋਬਿੰਦ ਸਿੰਘ, ਉਹ ਤੇ 10ਵੀਂ ਥਾਂ ਤੇ ਆਉਂਦੇ ਨੇ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਮੇਂ ਤੱਕ ਅੰਦਾਜ਼ਨ ਅੰਦਾਜ਼ਨ 206 ਕੁ ਸਾਲ ਦਾ ਸਮਾਂ ਹੈ, ਮਹੀਨਿਆਂ ਦਾ ਵਿੱਚ ਫਰਕ ਹੈ। 206 ਸਾਲ ਦਾ ਇੱਕ ਰਫਲੀ ਆਈਡੀਆ ਆਪਾਂ ਰੱਖ ਲੈਂਦੇ, ਇੰਨਾ ਸਮਾਂ ਹੈ। ਤੇ ਉਹ 206 ਸਾਲ ਦਾ ਸਮਾਂ ਗੁਰੂ ਕਾਲ ਦਾ ਸਮਾਂ ਹੈ, ਪਹਿਲੇ ਗੁਰੂ ਤੋਂ ਲੈ ਕੇ ਨੌਵੇਂ ਗੁਰੂ ਤੱਕ ਦਾ ਸਮਾਂ ਹੈ। ਤੁਸੀਂ ਇੰਨੀ ਗੱਲ ਕਹਿ ਕੇ, ਇੰਨੀ ਗੱਲ ਬੋਲ ਕੇ, ਇੰਨੀ ਗੱਲ ਪ੍ਰਚਾਰ ਕੇ, ਜਿਹਦੇ ਤੋਂ ਅੱਜ ਵੀ ਤੁਸੀਂ ਬਾਜ਼ ਨਹੀਂ ਆ ਰਹੇ, ਅੱਜ ਵੀ ਬੋਲਣੋਂ ਨਹੀਂ ਹਟ ਰਹੇ, ਪਤਾ ਨਹੀਂ ਸਮਝ ਕੰਮ ਨਹੀਂ ਕਰ ਰਹੀ ਜਾਂ ਕੋਈ ਤੁਹਾਡੀ ਸਾਜ਼ਿਸ਼ ਹੈ। ਤੁਸੀਂ 206 ਸਾਲ ਦੀ ਮਿਹਨਤ ਦੇ ਉੱਤੇ, ਗੁਰੂਆਂ ਦੀ ਮਿਹਨਤ ਦੇ ਉੱਤੇ ਪਾਣੀ ਨਹੀਂ ਫੇਰ ਦਿੱਤਾ। 206 ਸਾਲ ਗੁਰੂ ਕੀ ਕਰਦੇ ਰਹੇ? ਉਹਨਾਂ ਨੇ ਆਪਣਾ ਨਾਂ ਜਪਾਇਆ? ਗੁਰੂ ਨਾਨਕ ਸਾਹਿਬ ਨੇ ਕਿੱਥੇ ਆਪਣਾ ਨਾਂ ਜਪਾਇਆ? ਬਾਕੀ ਗੁਰੂਆਂ ਨੇ ਕਿੱਥੇ ਆਪਣਾ ਨਾਂ ਜਪਾਇਆ? ਖੈਰ, ਉਹ ਰੱਬ ਕਿਹੋ ਜਿਹਾ ਹੈ ਜਿਹਦੇ ਨਾਲ ਵਾਰ-ਵਾਰ ਧੋਖਾ ਹੁੰਦਾ ਰਿਹਾ ਤੇ ਧੋਖੇ ਤੋਂ ਪਰੇਸ਼ਾਨ ਹੈ? ਚਲੋ ਆਮ ਬੰਦੇ ਨਾਲ ਧੋਖਾ ਹੋਵੇ, ਗੱਲ ਸਮਝ ਵਿੱਚ ਆ ਗਈ ਵੀ ਕੋਈ ਆਇਆ, ਚੀਕਣੀ ਚੋਪੜੀ ਗੱਲ ਕਰਕੇ ਪੈਸੇ ਉਧਾਰ ਲੈ ਗਿਆ, ਕੋਈ ਕੰਮ ਕਢਾ ਗਿਆ, ਉਹਦੇ ਨਾਲ ਠੱਗੀ ਵੱਜ ਗਈ, ਉਹ ਆਪਣਾ ਦੁੱਖੜਾ ਰੋਵੇ ਕਿਸੇ ਦੇ ਕੋਲ। ਦੁਨੀਆ ਦੁੱਖੜੇ ਰੋਂਦੀ ਹੈ ਰੱਬ ਕੋਲ ਤੇ ਰੱਬ ਦੁੱਖੜਾ ਅੱਗੇ ਰੋ ਰਿਹਾ ਦੁਸ਼ਟ ਦਮਨ ਦੇ ਕੋਲ ਵੀ ਮੇਰੇ ਨਾਲ ਬੜਾ ਵੱਡਾ ਧੋਖਾ ਹੋ ਗਿਆ। ਕਮਾਲ ਦੀ ਗੱਲ ਹੈ। ਤੇ ਜੇ ਰੱਬ ਨਾਲ ਧੋਖਾ ਹੋ ਸਕਦਾ ਹੈ ਤੇ ਫਿਰ ਉਹ ਸ਼ਖਸ ਦੱਸੋ, ਉਹ ਪਰਸਨੈਲਿਟੀ ਦੱਸੋ, ਉਹ ਸ਼ਖਸੀਅਤ ਦੱਸੋ ਜਿਹਦੇ ਨਾਲ ਧੋਖਾ ਨਹੀਂ ਹੋ ਸਕਦਾ। ਜੇ ਜਿਸ ਰੱਬ ਦੇ ਨਾਲ ਧੋਖਾ ਹੋ ਸਕਦਾ, ਇਹੋ ਜਿਹੇ ਰੱਬ ਨੂੰ ਅਸੀਂ ਕੀ ਕਰਨਾ ਹੈ? ਸਾਡਾ ਰੱਬ ਤੇ ਉਹ ਜਿਹਦੀ ਤਸਵੀਰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰੋਂ ਸਾਨੂੰ ਮਿਲਦੀ ਵੀ ਰੱਬ ਇਹੋ ਜਿਹਾ ਗੁਣਾਂ ਵਾਲਾ ਰੱਬ, ਜਿਹਦੇ ਉਹ ਗੁਣ ਨੇ ਨਾ ਜਿਹੜੇ gurbani ਦੇ ਅੰਦਰ, ਉਹ ਗੁਣ ਜਿਹਦੇ ਵਿੱਚ ਆ ਜਾਣ, ਉਹ ਬੰਦੇ ਨਾਲ ਧੋਖਾ ਨਹੀਂ ਹੋ ਸਕਦਾ, ਉਹ ਬੰਦਾ ਠੱਗਿਆ ਨਹੀਂ ਜਾ ਸਕਦਾ, ਤੇ ਉਹਦਾ ਰੱਬ ਕਿਵੇਂ ਠੱਗਿਆ ਜਾ ਸਕਦਾ ਹੈ? ਖੈਰ, ਇੱਕ ਮੈਂ ਗੱਲੋਂ ਹੋਰ ਬੜਾ ਹੈਰਾਨ ਹੋਇਆ ਬਈ ਉਹ ਜਿਹੜਾ ਦਸਮ ਗ੍ਰੰਥ ਦੇ ਅੰਦਰ ਵਾਰ-ਵਾਰ ਜ਼ਿਕਰ ਕੀਤਾ ਗਿਆ ਨਾ ਵੀ ਮੈਂ ਬੜੇ ਪੈਗੰਬਰ ਭੇਜੇ, ਉਹਨਾਂ ਨੇ ਆਪਣਾ ਨਾਂ ਜਪਾਇਆ, ਉਸ ਲਿਸਟ ਦੇ ਵਿੱਚ ਜਿਹੜੀ ਪੈਗੰਬਰਾਂ ਦੀ ਲਿਸਟ ਵਿੱਚ ਜਿਹੜੇ ਸਾਰੇ ਪੈਗੰਬਰਾਂ ਦਾ ਨਾਂ ਹੈ ਨਾ, ਉਹ ਤਕਰੀਬਨ ਤਕਰੀਬਨ ਈਸਟ ਦੇ ਨੇ, ਵੈਸਟ ਦੇ ਪੈਗੰਬਰ ਦਾ ਨਾਂ ਨਹੀਂ ਹੈ, ਈਸਟ ਦੇ ਪੈਗੰਬਰਾਂ ਦਾ ਨਾਂ ਹੈ। ਤੇ ਮੈਂ ਇਸ ਗੱਲੋਂ ਹੈਰਾਨ ਹੋਇਆ ਵੀ ਈਸਟ ਦਾ ਰੱਬ ਹੋਰ ਏ ਤੇ ਵੈਸਟ ਦਾ ਰੱਬ ਹੋਰ ਏ, ਉੱਤਰ ਦਾ ਰੱਬ ਹੋਰ ਏ ਤੇ ਦੱਖਣ ਦਾ ਰੱਬ ਹੋਰ ਏ। ਕਿਵੇਂ ਦਾ ਰੱਬ ਏ? ਕਿਵੇਂ ਦੇ ਤੁਸੀਂ ਲੋਕ ਹੋ ਜਿਹੜੇ ਰੱਬ ਦੇ ਅੰਦਰ ਵੀ ਵੰਡੀ ਪਾ ਕੇ ਰੱਖ ਗਏ ਵੀ ਈਸਟ ਵਾਲੇ ਰੱਬ ਦੇ ਪੈਗੰਬਰ ਧੋਖਾ ਦੇ ਗਏ ਤੇ ਵੈਸਟ ਵਾਲੇ ਦਾ ਕੋਈ ਜ਼ਿਕਰ ਨਹੀਂ ਹੈ। ਦੂਜੀ ਗੱਲ, ਜੇ ਚਲੋ ਰੱਬ ਦੀ ਇੰਨੀ ਚਾਹਤ ਏ ਵੀ ਉਹਨੇ ਦੁਸ਼ਟ ਦਮਨ ਨੂੰ ਆਪਣੇ ਕੋਲ ਸੱਦਾ ਭੇਜਿਆ, ਦੁਸ਼ਟ ਦਮਨ ਨੂੰ ਬੁਲਾਇਆ ਗਿਆ, ਉਹਨੂੰ ਕਿਹਾ ਮੈਂ ਆਪਣਾ ਸੁਤ ਤੋਹੇ ਨਵਾਜਾ, ਮੈਂ ਤੈਨੂੰ ਆਪਣਾ ਪੁੱਤਰ ਬਣਾਉਣਾ, ਤੈਨੂੰ ਮਾਤ ਲੋਕ ਵਿੱਚ ਘੱਲਣਾ, ਤੂੰ ਮੇਰਾ ਨਾਂ ਜਪਾ। ਰੱਬ ਆਪਣੀ ਵਡਿਆਈ ਦਾ ਇੰਨਾ ਭੁੱਖਾ ਹੈ? ਇਹ ਤੇ ਬੰਦੇ ਦਾ ਸੁਭਾਅ ਹੈ ਕਿ ਬੰਦੇ ਦੀ ਕੋਈ ਵਡਿਆਈ ਕਰੇ, ਬੰਦੇ ਦੀ ਸਿਫਤ ਕਰੇ ਤੇ ਬੰਦਾ ਫੁੱਲ ਜਾਂਦਾ ਹੈ, ਤੇ ਨਾ ਕਰੇ ਤੇ ਮੁਰਝਾ ਜਾਂਦਾ ਹੈ। ਬੰਦੇ ਨੂੰ ਸਿਫਤ ਚਾਹੀਦੀ ਰਿਸ਼ਤੇਦਾਰਾਂ ਦੇ ਅੰਦਰ, ਸੱਜਣਾ ਮਿੱਤਰਾਂ ਦੇ ਅੰਦਰ, ਸੱਜੇ ਖੱਬੇ। ਬੰਦੇ ਦਾ ਸੁਭਾਅ ਹੈ, ਰੱਬ ਦਾ ਤੇ ਸੁਭਾਅ ਹੀ ਨਹੀਂਗਾ। ਰੱਬ ਬਾਰੇ ਮੈਂ ਦੁਬਾਰਾ ਕਹਿ ਰਿਹਾ, ਸਾਡਾ ਰੱਬ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਦੀ ਤਸਵੀਰ ਸਾਨੂੰ ਮਿਲਦੀ ਹੈ, ਉਹ ਸਾਡੇ ਰੱਬ ਦੇ ਬਾਰੇ ਤੇ ਉੱਥੇ gurbani ਦੇ ਬੋਲ ਇਦਾਂ ਦੇ ਆਏ ਨੇ ਕਿ ਵੱਡਾ ਦਾਤਾ, ਕਿੰਨਾ ਵੱਡਾ ਹੈ ਉਹਦੀ ਸਮਝ ਹੀ ਨਹੀਂ ਹੈ। ਕੇਵਡ ਵੱਡਾ ਡੀਠਾ ਹੋਏ ਉਹਦੀ ਸਮਝ ਹੀ ਨਹੀਂ ਹੈ। ਸੁਣ ਵੱਡਾ ਆਖੈ ਸਭ ਕੋਏ, ਜਿਹਨੂੰ ਸੁਣ ਕੇ ਹੀ ਕਹਿ ਰਹੇ ਨੇ ਵੀ ਬਹੁਤ ਵੱਡਾ, ਬਹੁਤ ਵੱਡਾ, ਪਰ ਕਿੰਨਾ ਵੱਡਾ ਹੈ ਸਮਝ ਨਹੀਂ ਗਈ। ਖੈਰ, ਇੱਥੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਵੱਡਾ ਦਾਤਾ ਤਿਲ ਨਾ ਤਮਾਏ। ਤਮਾਏ ਦਾ ਮਤਲਬ ਹੁੰਦਾ ਹੈ ਤਮਾ, ਤਮਾ ਦਾ ਮਤਲਬ ਲਾਲਚ। ਜਿਹਨੂੰ ਤਿਲ ਭਰ ਦਾ ਇਹ ਤਮਾ ਨਹੀਂ, ਲਾਲਚ ਨਹੀਂ, ਕੋਈ ਮੇਰਾ ਨਾਮ ਜਪੇ, ਮੇਰਾ ਨਾਂ ਲਵੇ, ਮੇਰਾ ਨਾਂ ਨਾ ਲਵੇ। ਤੇ ਜਿਹੜਾ ਇਹਨਾਂ ਦਾ ਰੱਬ ਹੈ, ਉਸ ਕੂੜ ਗ੍ਰੰਥ ਦੇ ਮੁਤਾਬਕ ਰੱਬ ਹੈ, ਉਹਨੂੰ ਤੇ ਤਮਾ ਹੀ ਬੜੀ ਹੈ ਕਿ ਮੇਰਾ ਨਾਮ ਨਹੀਂ ਉਹਨਾਂ ਜਪਿਆ ਤੇ ਮੈਂ ਦੁਖੀ ਹੋ ਗਿਆ। ਦੂਜੀ ਗੱਲ, ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੇ ਲੋਕ ਉਹਨੂੰ ਮਿਲ ਕੇ ਕਹਿਣ ਤੂੰ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਉਹਨੇ ਵੱਡਾ ਨਹੀਂ ਹੋ ਜਾਣਾ। ਜੇ ਸਾਰੇ ਹੀ ਲੋਕ ਉਹਨੂੰ ਮਿਲ ਕੇ ਕਹਿਣ ਤੂੰ ਕੁਛ ਵੀ ਨਹੀਂ, ਤੇ ਐਦਾਂ ਨਹੀਂ ਹੈ ਵੀ ਉਹਨੇ ਹੀਣ ਭਾਵਨਾ ਵਿੱਚ ਆ ਜਾਣਾ ਹੈ। ਇਹ ਬੰਦੇ ਦਾ ਸੁਭਾਅ ਹੈ ਵੀ ਜੇ 10, 20, 50, 100 ਕਹਿਣ ਵੀ ਤੂੰ ਬਹੁਤ ਛੋਟਾ ਹੈ, ਤੇ ਉਹ ਆਪਣੇ ਆਪ ਨੂੰ ਛੋਟਾ ਮਹਿਸੂਸ ਕਰਨਾ ਸ਼ੁਰੂ ਕਰ ਦਿੰਦਾ ਹੈ। ਤੇ ਜੇ ਕਹਿਣ ਤੂੰ ਬਹੁਤ ਵੱਡਾ ਹੈ, ਬਹੁਤ ਚੰਗਾ ਹੈ, ਬੜਾ ਗੁਰਮੁਖ ਹੈ, ਤੇ ਉਹਨੂੰ ਭੁਲੇਖਾ ਜਿਹਾ ਪੈ ਜਾਂਦਾ ਹੈ। ਇਹ ਰੱਬ ਦਾ ਸੁਭਾਅ ਨਹੀਂ ਹੈ, ਬੰਦੇ ਦਾ ਸੁਭਾਅ ਹੈ। ਤੋ ਖੈਰ, ਹੇਮਕੁੰਟ ਵਾਲੀ ਗੱਪ ਕਹਾਣੀ, ਹੇਮਕੁੰਟ ਵਾਲਾ ਤੀਰਥ ਜਿਹੜਾ ਮਨਮਤ ਵਿੱਚੋਂ ਪੈਦਾ ਹੋਇਆ, ਉਹਦੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਉਹਨਾਂ ਵੀਰਾਂ ਨੂੰ ਨਮਸਕਾਰ ਕਰਦਾ, ਹੱਥ ਜੋੜ ਕੇ ਨਮਸਕਾਰ ਕਰਦਾ ਜਿਹੜੇ ਆਪਣੇ ਆਪਣੇ ਥਾਂ ਤੇ ਵੈਲ ਸੈਟਿਡ ਨੇ, ਪਰ ਉਹ ਸੱਚ ਦੀ ਬਾਂਹ ਫੜ ਕੇ ਚੱਲ ਰਹੇ ਨੇ, ਸੱਚ ਦਾ ਹੋਕਾ ਦੇ ਰਹੇ ਨੇ। ਉਹਨਾਂ ਪ੍ਰਚਾਰਕਾਂ ਨੂੰ ਵੀ ਮੇਰਾ ਸਲੂਟ ਹੈ ਜਿਹੜੇ ਸਟੇਜਾਂ ਦੇ ਉੱਤੇ ਬਹਿ ਕੇ ਸ਼ੇਰ ਦੀ ਤਰ੍ਹਾਂ ਗਰਜਦੇ ਨੇ ਤੇ ਕਹਿੰਦੇ ਨੇ ਵੀ ਮਨਮਤ ਦੇ ਰਾਹ ਨੂੰ ਛੱਡ ਕੇ ਤੇ gurmat ਦਾ ਰਾਹ ਫੜੋ, gurmat ਦੇ ਪਾਂਧੀ ਬਣ ਕੇ ਚੱਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।